ਲੁਧਿਆਣਾ ਗਲੀਆਂ ਤੇ ਮੁਹੱਲਿਆਂ ਦਾ ਸ਼ਹਿਰ ਹੈ। ਚੌੜੀਆਂ ਸੜਕਾਂ ਕੁਝ ਹੈਗੀਆਂ ਨੇ, ਫਿਰੋਜ਼ਪੁਰ road, Pakhowal road, G T road, link road, ਹੋਰ ਵੀ ਬੜੀਆਂ ਹੋਣਗੀਆਂ, ਪਰ ਲੁਧਿਆਣਾ ਐਗਜ਼ਿਸਟ ਕਰਦਾ ਗਲੀਆਂ ਤੇ ਮੁਹੱਲਿਆਂ ਦੇ ਵਿੱਚੋਂ ਦੀ। ਸੋ ਅੱਜ ਜਗਰਾਓ ਪੁਲ ਤੇ ਆ ਤੁਹਾਨੂੰ ਇੱਕ ਸੀਕ੍ਰੇਟ ਰਸਤਾ, ਹਾਲਾਂਕਿ ਸਕੂਟਰ, ਮੋਟਰਸਾਈਕਲ ਤੇ ਕਾਫੀ ਗੱਡੀਆਂ ਵਾਲਿਆਂ ਵਾਸਤੇ ਵੀ ਸੀਕ੍ਰੇਟ ਨਹੀਂ ਹੈ, ਪਰ ਇਹ ਰਸਤਾ ਜਗਰਾਓ ਪੁਲ ਤੋਂ ਬੱਸ ਸਟੈਂਡ ਦਾ ਤੁਹਾਨੂੰ ਸ਼ਾਰਟਕਟ ਦਿਖਾਉਣ ਲੱਗੇ ਆ ਜਾਂ ਇੱਕ ਆਲਟਰਨੇਟ ਰੂਟ ਜਿਹੜਾ ਹੈ ਉਹ ਦਿਖਾਉਣ ਲੱਗੇ ਆ। ਇਸ ਸਮੇਂ ਹੈਗੇ ਆ ਜਗਰਾਓ ਪੁਲ ਤੋਂ ਪਹਿਲਾਂ ਜਿਹੜੀਆਂ ਲਾਈਟਾਂ ਨੇ ਸ਼੍ਰੀ ਦੁਰਗਾ ਮਾਤਾ ਮੰਦਿਰ ਵਾਲੀਆਂ, ਤੇ ਇਹ ਰਸਤਾ ਜਿਹੜਾ ਹੈ ਭਾਰਤ ਨਗਰ ਜਿਹੜਾ ਇਲਾਕਾ ਹੈ, ਜਿਸ ਦੇ ਨਾਮ ਤੇ ਭਾਰਤ ਨਗਰ ਚੌਂਕ ਹੈ, ਸੋ ਭਾਰਤ ਨਗਰ ਦੇ ਸਰਕਮਫਰੈਂਸ ਤੇ ਯਾਨੀ ਆਊਟਰ ਲਾਈਨਿੰਗ ਹੈ ਜਿਹੜੀ, ਉੱਥੇ ਚੱਲਦਾ। ਤੇ ਨਾਲ ਤੁਸੀਂ ਦੇਖ ਲਿਆ ਕਿ ਜਗਰਾਓ ਪੁਲ ਦੇ ਆਪਾਂ ਥੱਲੇ ਹੋ ਗਏ। ਪੁਲ ਦੇ ਅੱਗੇ ਜਾ ਕੇ ਰਾਈਟ ਲੈਣਾ ਹੈ ਪੁਲ ਦੇ ਥੱਲੋਂ ਦੀ। ਸੇ ਜਗਰਾਓ ਪੁਲ ਦੇ ਥੱਲੇ ਆ ਚੁੱਕੇ ਆ ਐਂਡ ਹੁਣ ਇੱਥੋਂ ਆਪਾਂ ਰਾਈਟ ਲੈ ਰਹੇ ਹਾਂ, ਪੁਲ ਦੇ ਥੱਲੋਂ ਦੀ ਆਪਾਂ ਨਿਕਲ ਜਾਵਾਂਗੇ। ਹੁਣ ਆ ਗਏ ਜੀ ਆਪਾਂ ਪੁਲ ਤੋਂ ਬਾਹਰ, ਜਾਂ ਟਨਲ ਤੋਂ ਬਾਹਰ ਆ ਗਏ ਰਾਦਰ। ਸੋ ਇਹ ਤੁਸੀਂ ਸੜਕ ਦੇਖ ਸਕਦੇ ਹੋ। ਹੁਣ ਇਹ ਸਿੱਧੀ ਘੁਮਾ ਕੇ ਤੁਹਾਨੂੰ ਐਲ ਆਈ ਸੀ ਬਿਲਡਿੰਗ ਸ਼ਾਮ ਨਗਰ ਹੁੰਦੇ ਹੋਏ ਬੱਸ ਸਟੈਂਡ ਲੈ ਜਾਏਗੀ। ਤੇ ਇੱਥੇ ਕਾਫੀ ਮਸ਼ਹੂਰ ਲੁਧਿਆਣੇ ਦੀ ਮਿਊਜ਼ਿਕ ਇਨਸਟਰੂਮੈਂਟਸ ਦੀ ਸ਼ਾਪ ਹੈ, ਕੈਲਕਟਾ ਮਿਊਜ਼ੀਕਲ ਇਨਸਟਰੂਮੈਂਟਸ, ਕਲਕੱਤਾ। ਮੌਸਮ ਜਿਹੜਾ ਹੈ, ਫੇਰ ਲੱਗਦਾ ਥੋੜੇ ਬੱਦਲ ਬਣ ਰਹੇ ਨੇ। ਐਂਡ ਇਹ ਤੁਸੀਂ ਦੇਖੋਗੇ ਇੱਥੇ ਥੋੜਾ ਜਿਹਾ ਰਾਈਟ ਕਰਵ ਹੈ, ਇਹ ਤੁਸੀਂ ਲੈ ਲੈਣਾ ਜੀ ਤੇ ਇਸ ਕਰਵ ਨੂੰ ਤੁਸੀਂ ਫੋਲੋ ਕਰਨਾ। ਇਹ ਜੀ ਏਰੀਆ ਜਿਹੜਾ ਹੈਗਾ ਇਹਨੂੰ ਸ਼ਾਮ ਨਗਰ ਦੇ ਆਸ-ਪਾਸ ਦਾ ਏਰੀਆ ਕਿਹਾ ਜਾਂਦਾ ਹੈ। ਐਂਡ ਇੱਥੇ ਮਿਊਜ਼ੀਕਲ ਇਨਸਟਰੂਮੈਂਟਸ ਦੀ ਵੀ ਸ਼ਾਪਸ ਹੈਗੀਆਂ ਨੇ, ਗੋਡਾਊਨਸ ਕਾਫੀ ਹੈਗੇ ਆ।
ਟੌਇਜ਼ ਦੇ ਹੋਲਸੇਲਰਸ ਹੈਗੇ ਨੇ ਐਂਡ ਇਹਦੇ ਆਸ-ਪਾਸ ਭਾਰਤ ਨਗਰ, ਸ਼ਾਮ ਨਗਰ ਇਸ ਏਰੀਆ ਪੈਂਦੇ ਨੇ। ਬੰਬੇ ਮਿਊਜ਼ਿਕ ਸ਼ਾਪ ਵੀ ਹੈਗੀ ਹੈ ਇਨਸਟਰੂਮੈਂਟਸ ਲਈ, ਜਿੱਦਾਂ ਕਿ ਤਬਲਾ, ਗਿਟਾਰ, ਸਰੋਦ, ਕਾਫੀ ਤੁਹਾਨੂੰ ਇਨਸਟਰੂਮੈਂਟਸ ਇੱਥੇ ਮਿਲ ਜਾਂਦੇ ਆ। ਸੋ ਦੇਖ ਰਹੇ ਹੋ, ਇਹ ਗਲੀ ਜਿਹੜੀ ਹੈ ਇਹ ਸਾਨੂੰ ਮੇਨ ਰੋਡ ਤੇ ਲੈ ਕੇ ਜਾ ਰਹੀ ਹੈ। ਇਸੇ ਕਰਕੇ ਆਪਾਂ ਕਹਿੰਦੇ ਆ ਕਿ ਲੁਧਿਆਣਾ ਜਿਹੜਾ ਹੈ ਗਲੀਆਂ ਦਾ ਸ਼ਹਿਰ ਹੈ ਤੇ if you know the ਗਲੀਆਂ, lanes, back streets, it will take you a long way in Ludhiana. And now we have reached a wider lane, ਇਹ kind of main road ਹੀ ਹੈ। ਸੋ ਕਿੱਦਾਂ ਤੁਸੀਂ ਦੇਖਿਆ, ਛੋਟੀ ਜਿਹੀ ਗਲੀ ਕਨਵਰਟ ਹੋ ਗਈ ਮੇਨ ਰੋਡ ਦੇ ਉੱਪਰ ਤੇ ਅਸੀਂ ਹੁਣ ਬੱਸ ਸਟੈਂਡ ਦੇ ਬਹੁਤ ਨੇੜੇ ਪਹੁੰਚ ਚੁੱਕੇ ਹਾਂ। ਐਂਡ ਇੱਥੇ ਅੱਗੇ ਜਾ ਕੇ ਲੈਫਟ ਸਾਈਡ ਤੇ L I C the building ਵੀ ਆਉਂਦੀ ਹੈ। ਇੱਥੇ ਹੀ ਲੈਫਟ ਸਾਈਡ ਤੇ ਨਵਜੋਤ ਚਿਕਨ ਵੀ ਹੈਗਾ ਜੀ, ਉਹ ਵੀ ਬੜਾ ਫੇਮਸ ਹੈ। ਐਂਡ ਧਿਆਨ ਸਿੰਘ ਕੰਪਲੈਕਸ ਦੇ ਬਹੁਤ ਨੇੜੇ ਅਸੀਂ ਉਹਦੀ ਰਾਦਰ ਬੈਕ ਸਾਈਡ ਤੇ ਪੁੱਜ ਚੁੱਕੇ ਹਾਂ। ਐਂਡ ਹੁਣ ਤੁਸੀਂ ਦੇਖੋਗੇ ਸਾਡੇ ਲੈਫਟ ਤੇ ਬੱਸ ਸਟੈਂਡ। ਸੋ ਕਿੱਦਾਂ ਦਾ ਲੱਗਿਆ ਸੀਕ੍ਰੇਟ ਰਸਤਾ? ਉਹ ਕਾਫੀਆਂ ਨੂੰ ਪਤਾ ਵੀ ਹੋਏਗਾ, ਪਰ ਫਿਰ ਵੀ ਲੋਕਾਂ ਤੱਕ ਸ਼ੇਅਰ ਕਰੋ। Ludhiana Post ਲਈ ਮਨੀਤ ਸਿੰਘ, ਧੰਨਵਾਦ।